ਖਾਸ ਕਰਕੇ ਪਰਿਵਾਰ ਲਈ ਸਾਰੀ ਪੰਜਾਬੀ ਇੰਡਸਟਰੀ ਲਈ ਕਿਉਂਕਿ ਜਿੱਡੇ ਵੱਡੇ ਭੱਲਾ ਸਾਹ ਫਨਕਾਰ ਸੀਗੇ ਜਿੱਡੇ ਵੱਡੀ ਉਹਨਾਂ ਦੀ ਸ਼ਖਸ਼ੀਅਤ ਸੀਗੀ ਔਰ ਜਿਸ ਤਰ੍ਹਾਂ ਦੀ ਉਹ ਕਮੇਟੀ ਕਰਦੇ ਸੀ ਸਮਾਜਿਕ ਪੱਖ ਉਹਨਾਂ ਦੀ ਕਮੇਟੀ 'ਚ ਬਹੁਤ ਜ਼ਿਆਦਾ ਹੁੰਦੇ ਸੀ ਜਿਵੇਂ ਕਿ ਜਿਹੜੇ ਵਕਤ-ਵਕਤ ਤੁਸੀਂ ਕਹਿ ਸਕਦੇ ਹੋ ਕਿ ਸਮਾਜ 'ਚ ਉੱਡੇ ਉੱਟਦੇ ਆ ਉਨਾਂ ਨੂੰ ਇੱਕ ਵਿਅੰਗ ਦੇ ਮੂਹਰੇ ਇੰਨਾ ਵਧੀਆ ਰਿਪਰੈਜ਼ੈਂਟ ਕਰਦੇ ਸੀ ਫਿਲਮਾਂ ਦਾ ਤਾਂ ਕੀ ਆਈ ਕਹਿਣਾ ਜੀ ਬਹੁਤ ਕਮਾਲ ਦੀਆਂ ਫਿਲਮਾਂ ਭੱਲਾ ਸਾਹਿਬ ਦੀ ਪੰਜਾਬੀ ਇੰਡਸਟਰੀ ਨੂੰ ਦਿੱਤੀਆਂ ਸੋ ਇਹ ਵੇਲਾ ਕੁਝ ਜ਼ਿਆਦਾ ਕਹਿਣ ਦਾ ਜਾਂ ਮੋੜਦਾ ਨਹੀਂ ਹੈਗਾ ਸਾਡੀ ਇੰਡਸਟਰੀ ਲਈ ਬਹੁਤ ਵੱਡਾ ਘਟ ਹੈ ਐਦਾਂ ਦੇ ਫਨਕਾਰ ਮੈਨੂੰ ਲੱਗਦਾ ਕਿ ਸਦੀਆਂ ਬਾਅਦ ਕਦੇ ਪੈਦਾ ਹੋਇਆ ਸਾਡੇ ਲਈ ਸਾਰੀ ਇੰਡਸਟਰੀ ਲਈ ਪੰਜਾਬੀ ਇੰਡਸਟਰੀ ਲਈ ਖਾਸ ਕਰਕੇ ਪੱਲਾ ਫੈਮਿਲੀ ਲਈ ਇਹ ਬਹੁਤ ਵੱਡਾ ਘਾਟਾ ਹੈ ਔਰ ਮੈਂ ਪ੍ਰਮਾਤਮਾ ਦੇ ਚਰਨਾਂ 'ਚ ਹੀ ਅਰਦਾਸ ਬੇਨਤੀ ਕਰਦਾ ਕਿ ਵਾਇਰਸ ਪੱਲਾ ਸਾਹਿਬ ਕਿੱਥੇ ਵੀ ਨੇ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਔਰ ਪਰਿਵਾਰ ਨੂੰ ਪਿੱਛੋਂ ਬਾੜਾ ਮਤਲਬ ਮੰਨਣ ਦਾ ਮਨ ਬਖਸ਼ੇ ਪੁਖਰਾਜ ਭੱਲੇ ਨੇ ਸਾਡੇ ਭਰਾ ਨੂੰ ਹੌਸਲਾ ਬਖਸ਼ੇ ਵੈਸੇ ਜਿਨ੍ਹਾਂ ਤੇ ਪੀੜ ਦੀ ਹੈ ਪਤਾ ਉਹਨਾਂ ਨੂੰ ਹੁੰਦਾ ਮੈਨੂੰ ਲੱਗਦਾ ਹੈ ਕਿ ਪਰਿਵਾਰ 'ਚ ਹੁਣ ਪੁਖਰਾਜ ਹੈ ਉਹਨੇ ਜ਼ਿੰਮੇਵਾਰੀ ਸਭਣੀ ਹੈ ਸੋ ਅਸੀਂ ਆਪਣੇ ਛੋਟੇ ਭਰਾ ਦੇ ਨਾਲ ਬਿਲਕੁਲ ਪੱਲਾ ਸਾਹਿਬ ਅੰਤਮ ਹੈ ਜਿਹੜੀ ਵਧਾਈ ਦੇਣ ਆਏ ਆ ਥੋੜਾ ਸਭ ਤੋਂ ਬਹੁਤ ਬਹੁਤ ਧੰਨਵਾਦ ਮਿਹਰਬਾਨ ਦੇਖੀ ਗਾ